ਸੁਣ ਰਹੇ। ਉਹ ਬੰਦਾ ਕਹਿੰਦਾ, ਪਿਛਲੇ ਸੰਡੇ ਸੁਣੀ ਸਾਰਿਆਂ ਨੇ, ਕਹਿੰਦਾ ਮੈਨੂੰ ਜੱਜ ਸਾਹਿਬ ਨੇ ਕਹਿਤਾ ਇਹਨੂੰ ਲੈ ਜਾਓ ਤੇ ਸਿੱਧਾ ਜੇਲ੍ਹ ਹੀ ਜਾਣਾ ਉਹਨੇ, ਜੇਲ੍ਹ ਜਾਣਾ ਉਹਨੇ। ਉਹ ਜਿਹੜੇ ਮੁਲਾਜ਼ਮ ਹੁੰਦੇ ਨਾਲ ਲਿਜਾਣ ਵਾਲੇ, ਉਹਨਾਂ ਤੋਂ ਮਿੰਨਤ ਤਰਲਾ ਕਰਕੇ ਉਹਨੇ ਫੋਨ ਫੜਿਆ ਕਿ ਮੈਨੂੰ ਇੱਕ ਫੋਨ ਲਾ ਲੈਣ ਦਿਓ ਬਸ। ਉਹ ਕਹਿੰਦੇ ਨਹੀਂ ਨਹੀਂ, ਹੁਣ ਤੈਨੂੰ ਜੇਲ੍ਹ ਜਾਣਾ ਤੂੰ। ਕਹਿੰਦੇ ਨਹੀਂ, ਇੱਕ ਫੋਨ ਲਾ ਲੈਣ ਦਿਓ ਬਸ। ਉਹਨੇ ਮੈਸੇਜ ਕੀਤਾ ਮੈਨੂੰ ਅਚਾਨਕ, ਮੈਂ ਪ੍ਰੇਅਰ ਚੋਂ ਖਾਣਾ ਖਾਣ ਦੇ ਲਈ ਆਇਆ ਹੋਇਆ ਸੀਗਾ ਨੀਚੇ, ਇੱਕਦਮ ਮੈਂ ਦੇਖਿਆ, ਮੈਂ ਕਿਹਾ ਕੋਈ ਐਮਰਜੈਂਸੀ ਆਇਆ ਮੈਸੇਜ। ਦੇਖਿਆ ਮੈਂ, ਉਹ ਕਹਿੰਦਾ ਜੀ ਮੈਨੂੰ ਜੇਲ੍ਹ ਸਜ਼ਾ ਹੋ ਗਈ ਆ। ਮੈਂ ਕਿਹਾ ਨਹੀਂ ਨਹੀਂ, ਤੈਨੂੰ ਥੋੜੀ ਸਜ਼ਾ ਹੋ ਸਕਦੀ, ਤੂੰ ਤੇ ਰੱਬ ਦੇ ਘਰ 'ਚ ਇਸ ਸਮੇਂ ਦੇ ਵਿੱਚ ਸੇਵਾ ਕੀਤੀ ਹੈ, ਤੂੰ ਟਿੱਪਰ ਵਾਲਾ ਗੱਲ ਕਰਦਾ? ਕਹਿੰਦਾ ਹਾਂ। ਮੈਂ ਕਿਹਾ ਤੈਨੂੰ ਨਹੀਂ ਸਜ਼ਾ ਹੋ ਸਕਦੀ। ਬਸ ਪ੍ਰੇਅਰ ਕੀਤੀ, ਜੱਜ ਸਾਹਿਬ ਨੇ ਫੇਰ ਉਹਨੂੰ ਬੁਲਾਇਆ, ਤੁਸੀਂ ਸੁਣਿਆ ਇਹ ਸਾਰਿਆਂ ਨੇ, ਉਹਨੂੰ ਕਿਹਾ ਜਾ ਤੂੰ ਬਰੀ ਆ, ਚਲਾ ਜਾ। ਔਰ ਉਹ ਕਦੀ ਛੁੱਟ ਨਹੀਂ ਸਕਦਾ ਸੀ ਜਿਸ ਤਰ੍ਹਾਂ ਦਾ ਉਹਦਾ ਗੁਨਾਹ ਸੀ, ਭਾਵੇਂ ਦੋ ਮਹੀਨੇ ਲੱਗਦੇ ਉਹਨੂੰ, ਭਾਵੇਂ ਇੱਕ ਮਹੀਨਾ ਹੀ ਅੰਦਰ ਰੱਖਦੇ, ਉਹਨੂੰ ਰੱਖਣਾ ਸੀ। ਮੈਂ ਕਿਉਂ ਕਹਿ ਰਿਹਾ ਕਿ ਉੱਪਰੋਂ ਨਹੀਂ ਹਰਨਾ ਕਦੀ ਆਪਾਂ। ਔਰ ਅੱਜ ਤੁਸੀਂ ਵੀ ਇਹ ਗੱਲ ਪੱਲੇ ਬੰਨ ਲਿਓ, ਜਿਹੜਾ ਵਾਅਦਾ ਪਰਮੇਸ਼ਵਰ ਜੀ ਨਾਲ ਕਰ ਲਿਆ, ਹੁਣ ਜੇ ਉਹਦੇ ਨਾਲ ਚੱਲ ਪਿਆ ਨਾ, ਤੇ ਫਿਰ ਉਹਨੂੰ ਚੈੱਕ ਕਰਕੇ ਵੇਖੋ ਪੰਜ ਛੇ ਮਹੀਨੇ, ਵੇਖਿਓ ਐਸੀਆਂ ਲਹਿਰਾਂ ਬਹਿਰਾਂ ਕਰਾਏਗਾ। ਇਹ।